ਮੈਂ ਪੁਨੀਤ ਗੋਇਲ, ਮੈਸਰਸ ਮੀਤ ਬ੍ਰਦਰਸ, ਸੈਕਟਰ 71। ਸਾਰੇ ਮੁਹਾਲੀ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ 15 ਅਗਸਤ ਦੀਆਂ ਲੱਖ ਲੱਖ ਵਧਾਈਆਂ।
ਮੈਂ ਜਸਵੀਰ ਕੌਰ ਐਟਲੀ, ਮੇਰੇ ਵੱਲੋਂ 15 ਅਗਸਤ ਆਜ਼ਾਦੀ ਦਿਹਾੜੇ ਤੇ ਮੋਹਾਲੀ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਮੈਂ ਰਜੇਸ਼ ਰਾਣਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਪਿੰਡ ਤੜੌਲੀ ਤੇ ਮੋਹਾਲੀ ਦੇ ਵਸਨੀਕਾਂ ਨੂੰ 15 ਅਗਸਤ ਤੇ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਆਰਤੀ, ਮੇਰੇ ਵੱਲੋਂ ਜੁਝਾਰ ਨਗਰ ਵਾਸੀਆਂ ਤੇ ਮੋਹਾਲੀ ਦੇ ਵਸਨੀਕਾਂ ਨੂੰ ਆਜ਼ਾਦੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ Rajinder Singh Dharamgarh, chairman OBC cell, ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ, ਮੋਹਾਲੀ ਵਾਸੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ 15 ਅਗਸਤ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਮੈਂ ਮੱਖਣ ਸਿੰਘ, ਸਾਬਕਾ ਸਰਪੰਚ ਪਿੰਡ ਬਲੌਂਗੀ ਤੋਂ। ਮੈਂ ਆਪਣੇ ਵੱਲੋਂ 15 ਅਗਸਤ ਤੇ ਪਿੰਡ ਬਲੌਂਗੀ ਨੂੰ, ਮੋਹਾਲੀ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸ਼੍ਰੀ ਪਰਸ਼ੂਰਾਮ ਮੰਦਰ, ਇੰਡਸਟਰੀ ਏਰੀਆ ਫੇਸ 9 ਵਿਖੇ ਸਾਵਨ ਦੇ ਚੌਥੇ ਸੋਮਵਾਰ ਨੂੰ ਫੁੱਲ ਅਤੇ ਫਲਾਂ ਨਾਲ ਸ਼ਿਵਲਿੰਗ ਨੂੰ ਬਹੁਤ ਹੀ ਖੂਬਸੂਰਤੀ ਨਾਲ ਸਜਾਇਆ ਗਿਆ। ਇਸ ਮੌਕੇ ਸੰਗਤਾਂ ਵਿੱਚ ਖੀਰ ਪੂੜੇ ਦਾ ਲੰਗਰ ਵੀ ਵਰਤਾਇਆ ਗਿਆ। ਪੇਸ਼ ਹੈ ਇੱਕ ਰਿਪੋਰਟ।
ਕਰਾਨੀ ਐ, ਜੋ ਚਾਹੇ ਅਰਦਾਸ ਕਰ, ਤੂੰ ਮਾਂ ਦੀ ਚਰਨੀ ਲਾਨੀ ਐ, ਜੋ ਚਾਹੇ ਅਰਦਾਸ ਕਰ। ਮੈਂ ਅਰਦਾਸ ਕਰਾਨੀ ਐ, ਜੋ ਚਾਹੇ ਅਰਦਾਸ ਕਰ। 1100 ਰੁਪਏ ਦੀ ਅਰਦਾਸ, ਵੈਦ ਪਰਿਵਾਰ ਦੀ ਅਰਦਾਸ, ਮਾਂ ਤੇਰੇ ਬਚੜੇ ਦੀ ਅਰਦਾਸ, ਮਾਂ ਤੇਰੇ ਸ਼ੁਭ ਚਰਨਾਂ ਦੇ ਪਾਸ, ਜਦੋਂ ਆਵਣ ਤੇਰੇ ਦਵਾਰ ਨਾ ਭੁੱਲੇ। ਓੰਕਾਰਾ ਬ੍ਰਹਮਾ ਵਿਸ਼ਨੂੰ ਸਦਾ ਸ਼ਿਵ, ਭੋਲੇ ਭਾਲੇ ਨਾਥ ਮਹਾਦੇਵ, ਹਰ ਗੰਗੀ ਧਾਰਾ, ਓਮ ਹਰ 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 ਮਹਾਦੇਵ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।